ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਬਾਈ ਸੋਨੂ ਕੋਲੇ ਪਹੁੰਚਾਂਗੇ। ਪੰਜ ਤੁਹਾਨੂੰ ਵਹਿੜਾਂ ਦਿਖਾ ਦਾਂਗੇ, ਟੌਪ ਦੇ ਸੌਦੇ ਆ ਸਾਰੇ, ਤੇ ਦੋ ਤੁਹਾਨੂੰ ਟੌਪ ਦੀਆਂ ਜਰਸੀਆਂ ਦਿਖਾ ਦਾਂਗੇ ਤੇ ਤਿੰਨ ਦਿਖਾ ਦਾਂਗੇ ਵੀਰ ਜੀ HF। ਗੱਲਬਾਤ ਸਾਰੀ ਬਾਈ ਨਾਲ ਕਰਾਵਾਂਗੇ, ਚੰਗੇ ਦੁੱਧ ਰਿਕਾਰਡ ਵਾਲੀਆਂ ਗਾਂ। ਤੇ ਪਹਿਲੇ ਨੰਬਰ ਤੇ ਤੇ ਲਾਸਟ ਵਾਲੇ ਨੰਬਰ ਤੇ ਟੌਪ ਦੇ ਦੋ ਨਗੀਨੇ ਬਾਈ ਕੋਲੇ ਜਰਸੀ ਨਸਲ ਦੇ ਆ, ਤੇ ਬਾਕੀ ਤਿੰਨ ਤੁਹਾਨੂੰ HF ਦਿਖਾਵਾਂਗੇ ਚੰਗੇ ਦੁੱਧ ਵਾਲੀਆਂ, ਤੇ ਗੱਲਬਾਤ ਬਾਈ ਸੋਨੂ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬੂਟੇ।
ਹੋਰ ਕਿਵੇਂ ਤੁਹਾਨੂੰ?
ਵਧੀਆ ਵੀ।
ਨੰਬਰ ਬੋਲ ਪਹਿਲਾਂ ਤਾਂ ਬਾਈ।
ਨੰਬਰ ਆਪਣਾ ਹੈਗਾ ਵੀ 8699099728।
99728। ਪਿੰਡ ਜੀ?
ਪਿੰਡ ਆਪਣਾ ਆ ਗਿਆ ਬੂਟੇ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਵੀਰ ਆਪਾਂ ਨੂੰ?
ਨੇੜੇ ਆਪਾਂ ਨੂੰ ਰਹਿ ਗਿਆ ਵੀਰੇ ਇੱਧਰ ਭਦੌੜ ਸ਼ਹਿਰ ਆ, ਇੱਧਰ ਨਿਹਾਲ ਸਿੰਘ ਵਾਲਾ ਨਾਲ ਹੀ।
ਓਕੇ ਜੀ। ਤੇ ਵੀਰੇ ਕਿੰਨੇ ਸੌਦੇ ਅੱਜ?
ਅੱਜ ਆਪਣੇ ਕੋਲੇ ਬੂਟੇ ਚਾਰ ਤਾਂ ਤਾਜ਼ੀਆਂ ਸੂਈਆਂ ਤੇ ਇੱਕ ਗੱਭਣ ਜਰਸੀ।
ਇੱਕ ਗੱਬਣ ਜਰਸੀ ਆ।
ਹਾਂਜੀ ਵੀਰੇ।
ਤੇ ਜਰਸੀਆਂ ਤਾਂ ਫਿਰ ਦੋਨੇ ਅੱਜ ਟੌਪ ਦੀਆਂ ਹੀ ਆ ਹਨਾ, ਜੇ ਆਪਾਂ ਕਹਿ ਦਈਏ।
ਵਧੀਆ ਵਧੀਆ ਬਹਿਣਾ ਦੋਨੇ।
ਤੇ ਜਿਹੜੀ ਪਹਿਲੇ ਨੰਬਰ ਤੇ ਬਾਈ ਜਰਸੀ ਵੱਛੀ ਦੇਖੀ ਜਾਂਦੇ ਆ, ਕਿਹੜਾ ਸੂਆ ਸੂਈ ਆ ਤੁਹਾਨੂੰ ਤੇ ਕਦੋਂ ਸੂਈ ਆ ਵੀਰੇ?
ਹਾਂਜੀ ਹਾਂਜੀ। ਇਹ ਬੂਟੇ ਕੱਲ ਸੂਈ ਆ 29 ਤਰੀਕ ਨੂੰ ਦੁਪਹਿਰੇ।
ਕੱਲ ਸੂਈ ਆ। ਤੇ ਨਾੜੂਆ ਦਿਖਾ ਦੀ ਮਾੜਾ ਜਿਹਾ ਗਿੱਲਾ ਇਹਦਾ ਨਾਲ।
ਹਾਂ, ਨਾਲ ਹੀ ਆ ਬੱਚੇ ਦਾ।
ਤੇ ਮਗਰ ਓਕੇ ਆ, ਮਗਰ ਆ ਗਿਆ ਮੇਲ ਕਾਫ ਬੱਚਾ।
ਬਾਕੀ ਜੇਰ ਜੱਪੇ ਦੀ ਵੀਡੀਓ ਸਾਰੀ ਬਣਾਈ ਵੀ ਆਪਣੀ। ਮਗਰ ਬੱਸਾ। ਹਾਂ ਬੱਚਾ। ਹਾਂਜੀ ਵੀਰੇ।
ਖੋਲੋ ਵੀਰੇ ਉਹਨੂੰ। ਤੇ ਵੀਰ ਕਿੰਨਾ ਬੌਲਾ ਹੁਣ ਹੋਊਗਾ ਹਾਜ਼ਰ ਜਾ?
ਬੂਟੇ ਐਵੇਂ ਯਾਰ ਝੂਠ ਜਿਹਾ ਨਹੀਂ ਮਾਰਨਾ ਬਾਈ, 10-11 ਕਿਲੋ ਬੋਲਾ ਹਜੇ ਆਪਾਂ ਕੱਢਿਆ ਸਾਰੀ, ਸਟਾਰਟਿੰਗ ਖਾਲੀ ਨਹੀਂ ਕਰੀ ਆਪਾਂ ਭੈਣ।
ਹੂੰ ਹੂੰ ਸਟਾਰਟਿੰਗ ਹੈ ਇੱਥੋਂ। ਓਕੇ ਜੀ, ਆਹ ਦੇਖੋ ਜੀ ਥਣ ਭਾਂਡੇ ਦੀ ਕਰੋ ਚੈੱਕ, ਵੱਛੀ ਖਾਲੀ ਨਹੀਂ ਕੀਤੀ।
ਬਾਕੀ ਐ ਆ ਬੂਟੇ ਕੱਦ ਕਾਠ ਫੁੱਲ ਆ ਬਾਈ, ਕੋਈ ਛੋਟੀ ਮੰਨ ਕੇ ਨਾ ਮੇਰਾ ਵੀ।
ਇੱਧਰ ਦੀ ਕਮਾਲ ਆਏ, ਆਹ ਦੇਖੋ ਜੀ। ਤੇ ਫੇਸ ਦੀ ਕੁਆਲਿਟੀ ਤੋਂ ਤੁਹਾਨੂੰ ਪਤਾ ਲੱਗੂ ਵੀ ਰੀਜਨਲ ਦੂਜਾ ਸੂਆ ਜੀ। ਆਹ ਦੇਖੋ ਹੁਣ ਮੋੜ ਲਿਓ ਐ। ਤੇ ਲੇਵਾ ਲੂਆ ਫਿਰ ਜੇ ਫੀਤਾ ਕੋਈ ਚੱਕ ਲਿਆ ਅੱਗੇ ਵੀ ਤੇ ਪਿੱਛੇ ਵੀ ਹਨਾ, ਬਾ ਬਾਹਲੀਆਂ ਗੱਲਾਂ ਬੋਲਣ ਦੀ ਲੋੜ ਨਹੀਂ।
ਮੈਂ ਕਿਹਾ ਪੰਪ ਆ ਚਵਾਈ ਬਾਈ।
ਤੇ ਗਿੱਠ ਗਿੱਠ ਪੈਂਦੀ ਹੈ ਚਾਰ ਚੁਫੇਰੇ ਥਣਾਂ ਦੇ ਵਿੱਚ ਹਨਾ।
ਹਾਂਜੀ ਹਾਂਜੀ। ਬਾਕੀ ਐ ਬੂਟੇ ਫੇਸ ਬੂਸ ਦਿਖਾ ਦੇ, ਬਹੁਤ ਸੋਹਣਾ ਬਾਈ।
ਬੰਨੋ ਫੇਸ ਫੂਸ ਇੱਕ ਨੰਬਰ ਆ ਦੇਖੋ, ਟੋਆ ਵਗੈਰਾ ਫੇਸ ਕਰੋ ਚੈੱਕ।
ਬਾਕੀ ਥਣ ਥੁਣ ਵਧੀਆ ਹੱਥੀ ਚਵਾਈ ਵਾਲਾ।
ਤੇ ਮੁੱਲ ਫਿਰ ਜਿਵੇਂ ਆਪਾਂ ਨੂੰ ਆਫ ਕੈਮਰਾ ਦੱਸਿਆ ਜਾਇਜ਼ ਹੀ ਹੋਊ,
ਨਹੀਂ ਮੁੱਲ ਐ ਆ ਬੂਟੇ ਆਪਾਂ ਸਾਰਿਆਂ ਦੇ ਇਹਦੇ ਵਿੱਚ ਹੀ ਕਰਨੇ ਆ ਵੀਡੀਓ ਚ, ਕਿਸੇ ਦਾ ਫੋਨ ਤੇ ਹਾਂ ਫਿਕਸ ਬਈ, ਠੀਕ ਹੈ ਨਾ।
ਫਿਕਸ ਹੀ ਕਰਨਾ।
ਐਵੇਂ ਫੋਨ ਤੇ ਕਹਿ ਦੇਣਾ ਫਿਰ ਫਾਇਦਾ ਵੀਡੀਓ ਪਾਈ ਦਾ ਵੀ ਕੋਈ ਫਾਇਦਾ ਨਹੀਂਗਾ।
ਹੂੰ ਹੂੰ
ਇਹਦਾ ਮੁੱਲ ਕਰਾਉਣ ਨੂੰ ਬੂਟੇ ਕਰਾ ਲਾ 70 ਕਰਾ ਲਾ 75 50 65,000 ਚ ਛੂਟ ਕਰਾਂਗੇ, ਜਮਾ ਰੇਟ ਕਰਨਾ ਜਾਇਜ਼ ਬਈ ਬੂਟੇ।
ਹੂੰ ਛੋੜ ਯਾਰ, ਜਮਾ ਹੀ ਤੇਰਾ ਜਾਇਜ਼ ਰੇਟ ਤੇ ਖਿੱਚ ਕੇ ਰੇਟ ਆ ਹਨਾ।
ਹਾਂ ਵੀਰੇ।
ਬੱਚਾ ਲਾ ਲਿਆ ਸੀਗਾ ਵੀਰੋ ਆਪਾਂ। ਤੇ ਧਾਰਾਂ ਦੇਖੋ ਫਿਰ ਜਿਵੇਂ ਦੀ ਗੱਲ ਦਿਸੀ ਜਾਂਦਾ, ਦੂਜੇ ਚ ਮਾਰ ਦੇ।
ਮੈਂ ਕਿਹਾ ਬੌਲਾ ਬੂਟੇ ਇਹ ਦਿਖਾ ਦੇ ਬਈ ਨੇੜ ਤੋਂ ਲੈ, ਕੋਈ ਭੂਰ ਸ਼ਰ ਲੈਣੀ ਐਂ ਮੂਰੇ ਆ ਵੀਰੇ ਲੈ, ਲੈ ਵੀ ਚਾਹੇ ਕਿ ਆਨਲਾਈਨ ਮੰਗਾ ਲੇ, ਉਹੋ ਜਿਹਾ ਗਲਤ ਕੰਮ ਨਹੀਂ।
ਓਕੇ ਆ ਗੱਲਬਾਤ ਹਨਾ। ਹਾਂਜੀ, 65,000 ਚੋਂ ਨਰਮ ਮਾੜੀ ਮੋਟੀ ਆ ਜਾਓ ਵੀਰੇ, ਬੱਚਾ ਬੰਦ ਇਹਦਾ।
ਜੇ ਜੱਪੇ ਦੀ ਵੀਡੀਓ ਬਣਾਈ ਵੀ ਆਪਾਂ ਬਸ ਛੋਟ ਹੀ ਕਰਾਂਗੇ 65 ਚ ਬੂਟੇ।
ਤੇ ਹੁਣ 2 ਨੰਬਰ ਤੇ ਤੁਹਾਨੂੰ ਦਿਖਾਵਾਂਗੇ ਵੀਰੇ।
ਕਿੱਲੇ ਦਿਖਾ ਦੇ ਬੂਟੇ ਲੈ, ਪਰਮਾਤਮਾ ਨੂੰ ਕੋਈ ਐ ਨਹੀਂ ਥਣ ਛੋਟਾ ਵੱਡਾ ਕਿਸੇ ਪਾਸ ਨਾ ਨਾ ਨਾ।
ਓਕੇ ਜੀ, ਹਾਂ ਫਾੜੀ ਵਾਲਾ ਆਰਡਰ ਹਨਾ। ਤੇ ਬਾਕੀ ਦੀ ਗੱਲ ਯਾਰ ਕੋਈ ਮਿਸਟੇਟਸ ਦਾ ਡਰ ਹੀ ਨਹੀਂ ਕੋਈ ਹਨਾ।
ਬਾਕੀ ਕੱਦ ਦੇਖ ਲੈ ਬੂਟੇ ਫੁੱਲ ਆ ਬਾਈ, ਕੋਈ ਛੋਟਾ ਮੰਨ ਕੇ ਨਾ।
ਵੱਡੀਆਂ ਜਰਸੀਆਂ ਜੋ ਆ ਗਈ ਵੀਰੇ, ਕੋਈ ਛੋਟੀ ਨਹੀਂ ਆਪਾਂ ਕਹਿ ਸਕਦੇ ਇਹਨੂੰ। ਤੇ ਹਾਂਜੀ 2 ਨੰਬਰ
ਇਹ ਬੂਟੇ ਤੜਕੇ ਸੂਈ ਆ 4 ਵਜੇ, ਜੇਰ ਜੱਪੇ ਦੀ ਵੀਡੀਓ ਓਕੇ ਇਹਦੀ, ਮਗਰ ਆ ਗਿਆ ਤੇ ਬੱਸਾ।
ਖੋਲੋ ਜੀ ਇਹਨੂੰ,
ਇਹ ਸੂਈ ਆ ਬਈ ਰੀਜਨਲ ਦੂਜਾ ਸੂਆ।
ਖੋਲੋ ਜੀ ਇਹਨੂੰ। ਤੜਕੇ ਸੂਏ ਜੇਰ ਪੈ ਗਈ ਹੈ।
ਹਾਂਜੀ ਵੀਰੇ ਵੀਡੀਓ ਬਣਾਈ ਵੀ ਜੇਰ।
ਤੇ ਯਾਰ ਲੇਵਾ ਲੂਵਾ ਥੱਬੇ ਦੇ ਚੱਕੀ ਫਿਰਦੀ ਹੈ ਹਨਾ।
ਤੜਕੇ ਬੂਟੇ ਆਪਾਂ ਐਵੇਂ ਮਾਨ ਨਹੀਂ ਕਰਦੇ, ਤੜਕੇ 4-5 ਕਿਲੋ ਬੋਲੀ ਕੱਢਿਆ ਬਈ।
4-5 ਕਿਲੋ। ਸੂਆ ਕਿਹੜਾ ਹੈ?
ਸੂਆ ਬਈ ਦੂਜਾ, ਚਾਹੇ ਕੋਈ ਤੀਜਾ ਮੰਨ ਕੇ ਲੈ ਜੀ।
ਤੇ ਦੁੱਧ ਨੇ ਚੰਗਾ ਹੀ ਕੱਢਣਾ ਹਨਾ, ਦੱਸਣ ਦੀ ਲੋੜ ਟੁੱਟਦੀ ਨਹੀਂ।
ਦੁੱਧ ਦੇ 24 25 ਕਿਲੋ ਤੋਂ ਘੱਟ ਟੁੱਟਦੀ ਨਹੀਂ ਬੂਟੇ।
ਓਕੇ,
ਤੋਰਾ ਤਾਰਾ ਤੇ ਇੱਕ ਨੰਬਰ ਆ ਬਾਈ।
ਹੁਣ ਬੌਲਾ ਕਿੰਨਾ ਕੱਢਿਆ ਤੜਕੇ ਫਿਰ?
ਤੜਕੇ 5 ਕਿਲੋ ਕੱਢਿਆ ਵੀ ਆਪਾਂ।
ਬੰਨ ਲਓ। ਓਕੇ ਜੀ, ਬਲੈਕ ਚ ਆ ਗਈ, ਚੰਗੀ ਜਰਸੀ ਆ ਗਈ। ਬਾਕੀ ਦੀ ਗੱਲ ਵਾਕਈ ਜਿਹਨੇ ਬਰੀਡ ਤਿਆਰ ਕਰਨੀ ਜਾਂ ਜਿਹਨੇ ਭੈਣ ਭਰਾ ਨੇ ਫਾਰਮ ਵਾਸਤੇ ਬੈੜ ਲੈਣੀ ਹੈ, ਬਹੁਤ ਵਧੀਆ ਬੈੜ ਆ ਹਨਾ।
ਹਾਂਜੀ ਹਾਂਜੀ ਬੂਟੇ, ਬਾਕੀ
ਆਹ ਦੇਖੋ ਵੀਰੋ, ਬੱਚਾ ਇਹਦਾ ਵੀ ਲਾ ਲਿਆ ਆਪਾਂ।
ਕੋਈ ਭੂਰ ਸ਼ਰਲਾ ਨਹੀਂ। ਬਾਕੀ ਬੌਲਾ ਦਿਖਾ ਦੇ ਬੂਟੇ ਨੇੜ ਤੋਂ।
ਜਿਹੜੀ ਗੱਲ ਆਪਾਂ ਕਹੇ ਤੀ ਬੇਫਿਕਰ ਰਹੋ ਬੱਚੇ ਬੁੱਚੇ ਕਨੂੰ ਵੀ ਲਾਇਆ, ਜੇ ਲਾਇਆ ਕਹਤਾ ਤਾਂ ਲਾਇਆ।
ਆ ਲੈ ਬੌਲਾ ਦੇਖ ਲੈ ਵੀ, ਲੈ ਆ ਮੂਰਲੇ ਥਣਾਂ ਚ ਦਿਖਾ ਦੇ, ਕੋਈ ਭੂਰ ਸ਼ਰਲਾ ਨਹੀਂ ਬਈ।
ਆਹ ਦੇਖੋ ਜੀ।
ਲੈ
ਓਕੇ।
ਚਵਾਈ ਤਾਂ ਗੰਨੇ ਵਰਗੀ ਆ ਬੂਟੇ, ਲੈ ਕੋਈ ਨਿਆਣੇ ਦਾ ਵੀ ਨੀ ਚੱਕਰ।
ਮੈਂ ਕਹਿੰਦਾ ਯਾਰ ਹੱਥੀ ਜੋਵੇ ਮਸ਼ੀਨੀ ਜੋਵੇ।
ਲੈ ਬਾਕੀ ਆ ਨੇੜੇ ਦੇਖ ਲੈ, ਲੈ ਕੈਮਰਾ ਮਾੜਾ ਨੇੜੇ ਲਿਆ ਲੈ, ਨਾ ਨਾ ਦੇਖ ਲੈ ਬੌਲਾ ਜਮਾ।
ਪਹਿਲਾਂ ਵਾਲੇ ਦੇ ਹੁਣ ਘੱਟ ਮੰਗ ਲਏ, ਇਹਦੇ ਤਾਂ ਨਹੀਂ ਜ਼ਿਆਦਾ ਮੰਗਣੇ। ਪਤਾ ਦਿਸੀ ਜਾਂਦਾ ਵੀਰੇ, ਬੱਚਾ ਤਾਂ ਉੱਠਦਾ।
ਬਾਕੀ ਐ ਆ ਬੂਟੇ, ਮੁੱਲ ਨਹੀਂ ਆਪਾਂ ਭਕਾਈ ਨਹੀਂ ਆਪਾਂ ਕਿਸੇ ਦੀ ਕਰਨੀ, ਕੋਈ 70 ਨਹੀਂ, ਕੋਈ 75 ਨਹੀਂ, ਬਸ 68,000 ਦੀ ਬੈਠ ਦੇ ਦਾਂ, ਦੋ ਘੱਟ 70 ਦੀ ਬੈਠ ਦੇਣੀ ਆ।
ਦੋ ਘੱਟ ਦੇਣੀ ਯਾਰ, ਬਾਹਲਾ ਜਾਇਜ਼ ਰੇਟ ਆ ਬਾਈ ਯਾਰ ਹਨਾ।
ਹਾਂਜੀ ਵੀਰੇ,
ਚਾਰੇ ਥਣ ਦਿਖਾ ਦਈਏ। ਆਹ ਦੇਖੋ ਜੀ, ਮੈਂ ਕਹਿੰਦਾ
ਦੁੱਧ ਬਾਈ ਆਪਾਂ ਤਾਂ ਬੂਟੇ 24-25 ਕਿਲੋ ਕਿਹਾ, ਜਿੰਨਾ ਤੋਂ ਲਈ ਉਹ ਤਾਂ ਕਹਿੰਦਾ 26 ਕਿਲੋ ਚੋਇਆ ਸਾਡਾ, ਪਰ ਆਪਾਂ ਯਾਨੀ ਕਿ 24-25 ਕਿਲੋ ਕਹਿ ਕੇ ਦੇਵਾਂਗੇ।
ਆਹ ਦੇਖ ਕਿੱਥੋਂ ਸ਼ੁਰੂ ਹੁੰਦਾ ਤੇ ਆਰਡਰ।
ਲੈ ਹਵਾਨਾ ਦੇਖ ਬਾਈ, ਲੈ ਕਹਿਣ ਵਾਲੀ ਗੱਲ ਨਹੀਂ, ਥਣ ਦੇਖ ਹੁਣ ਪਸਮਾਏ ਬੈਠ ਲੈ, ਬਹੁਤ ਵਧੀਆ ਆਰਡਰ ਆ ਬਾਈ
ਆਹ ਦੇਖ, ਥਣ ਦੇਖ ਚਾਰੇ, ਜਿਵੇਂ ਮਰਜ਼ੀ ਹੱਥ ਲਾਈ ਚੱਲ ਹਨਾ। ਤੇ ਫਾੜੀ ਵਾਲਾ ਆਰਡਰ ਆ ਗਿਆ, ਕੋਈ ਮਿਸਟੇਕ ਦਾ ਤਾਂ ਡਰ ਹੀ ਨਹੀਂ।
ਜਮੇ ਨਹੀਂ। ਬਾਕੀ ਇੱਟ ਵਰਗਾ ਲੈਵਾ ਲੈ ਵੀ
ਤੇ ਬਾਕੀ ਦਾ ਹੁਣ ਆਪਾਂ ਦੋਵਾਂ ਦੀਆਂ ਧਾਰਾਂ ਮਾਰ ਕੇ ਦਿਖਾ ਦਿੱਤੀਆਂ, ਗਾਂਹ ਵੀਡੀਓ ਹੋਰ ਲੰਮੀ ਹੋਈ ਦਿਖਾਵਾਂਗੇ,
ਨਹੀਂ, ਉਹਨਾਂ ਨੇ ਵੀ ਦਿਖਾ ਦਾਂਗੇ ਮਾਰ ਕੇ, ਤਾਂ ਵੀ ਕੋਈ ਚੱਕਰ ਨਹੀਂ।
ਮਾਰ ਦਾਂਗੇ। ਠੀਕ ਹੈ।
ਹਾਂਜੀ ਹਾਂਜੀ ਵੀਰੇ,
ਤੇ ਹੁਣ ਬਾਈ ਆ ਜਾਓ, 3 ਨੰਬਰ ਬੈੜ ਆ ਜਿਹੜੀ ਆਪਣੀ, ਇਹ ਵੀ ਸੂਈ ਵੀ ਹੈ,
3 ਨੰਬਰ ਆ ਗਈ ਬੂਟੇ, ਇਹ ਸੂਈ ਦੂਜਾ ਸੂਆ ਵੀਰੇ।
ਦੂਜਾ ਸੂਆ ਸੂ।
ਇਹ ਆਈ ਆ ਮਸ਼ੀਨ ਤੋਂ ਬਾਈ, ਦੁੱਧ ਚੋ ਕੇ ਲਿਆ ਸੀ 22 ਕਿਲੋ ਮਸ਼ੀਨ ਤੇ, ਹੁਣ ਹੱਥੀ ਚਵਾਈ ਨਾਲ 18 ਕਿਲੋ ਨਿਪੜਦਾ।
ਹੁਣ
ਆਹ ਦੇ ਲਾ ਬਸ ਕੱਟ ਚੱਲੀ ਜਾਂਦਾ ਹਜੇ ਦਾ।
ਰੇਟ ਦੱਸ ਦਈਏ।
ਰੇਟ ਪਾਸੇ ਦਾ ਬੂਟੇ ਆਪਾਂ ਮੁੱਲ ਕਰਾਉਣ ਨੂੰ 80 ਕਰਾ ਲਾ ਚਾਹੇ 85, 75,000 ਚ ਛੋਟ ਕਰ ਦਾਂਗੇ।
ਕੁਆਲਿਟੀ ਵਾਲੀ ਵੱਛੀ ਆ ਗਈ ਹੈ ਨਾ।
ਹਾਂ ਇੱਕ ਜ਼ਰੂਰ ਨੁਕਸ ਹੈਗਾ, ਥੋੜਾ ਦਿਖਾ ਦੇ ਵੀਡੀਓ ਤੇ, ਪੂਛ ਜ਼ਰੂਰ ਮਾੜੀ ਜੀ ਬਿੰਗੀ ਹੈਗੀ, ਪੈਰ ਧਰਿਆ, ਹੋਰ ਕੋਈ ਨੁਕਸ ਨਹੀਂ ਬਈ।
ਇਹਦਾ ਕਾਹਦਾ ਲਿਆਓ ਜੀ, ਇਹਨੂੰ ਵੀ ਤੋਰਾ ਕਰਾ ਕੇ ਚੈੱਕ।
ਮਗਰ ਆ ਗਿਆ ਬੱਸਾ ਬਈ ਬੂਟੇ ਦੇ।
ਬਿਊਟੀ ਵਾਲੀ ਵੱਛੀ ਆ ਗਈ ਹੈ ਨਾ, ਤੇ ਡੱਬ ਪ੍ਰਿੰਟ ਦੱਸਣ ਦੀ ਲੋੜ ਨਹੀਂ।
ਹਾਂਜੀ, ਜਾਤ ਕੁਆਲਿਟੀ ਕੱਦ ਕੁੱਦ ਪੂਰਾ ਫੁੱਲ ਆ।
ਹੁਣ ਕਿੰਨਾ ਬੋਲਾ ਫਿਰ?
ਹੁਣ ਬਈ ਹੱਥੀ ਚੋ ਕੇ ਲਿਜਾਵੇ ਮਸ਼ੀਨ ਤੇ ਕਿਤੋਂ ਟਾਈਮ 18-19 ਕਿਲੋ ਨਿਬੜਦਾ ਬਈ।
18-19 ਕਿਲੋ। ਕਿੰਨੇ ਦਿਨਾਂ ਦਾ ਸੂਆ ਵੀਰੇ ਇਹਦਾ?
ਸੂਏ ਨੂੰ ਨਾ ਹੋ ਗਏ ਹੋਣੇ ਬਈ ਬੂਟੇ 10-11 ਦਿਨ।
10 ਤੋਂ 11 ਦਿਨ। ਓਕੇ ਜੀ, ਲੈ ਚੱਲ ਵੀਰੇ, ਚੰਗੀ ਹੈ ਜੀ।
ਹਾਂਜੀ ਵੀਰੇ,
ਤੇ
ਬਾਕੀ ਫੇਸ ਫੂਸ ਦਿਖਾ ਦੇ, ਨਾੜਾਂ ਨੂੜਾਂ ਦਿਖਾ ਦੇ, ਲੇਵੇ ਤੇ ਬਹੁਤ ਚੰਗਾ ਬਈ।
ਓਕੇ, ਮੁੱਲ ਜਮਾ ਜਾਇਜ਼ ਆ। ਤੇ ਬਾਕੀ ਦੀ ਗੱਲ ਕੁਆਲਿਟੀ ਵਾਲਾ ਜਿਹੜੀਆਂ ਅੱਜ ਕੱਲ ਵੈੜਾਂ ਭਾਲਦਾ ਲੋਕ, ਉਹੋ ਜਿਹਾ ਇਹਦਾ ਲੇਵਾ ਹਨਾ।
ਹਾਂਜੀ ਵੀਰੇ,
ਓਕੇ ਜੀ, ਆਹ ਦੇਖੋ ਵੀਰੋ, ਧਾਰਾਂ ਧੂਰਾਂ ਦੀ ਪ੍ਰੋਪਰ ਇੱਕ ਨੰਬਰ ਆ।
ਨਹੀਂ ਕੋਈ ਭੂਰ ਸ਼ਰਲਾ ਨਹੀਂ, ਲੈ
ਦੂਜਾ ਜੇ ਮਾਰ ਦੇ।
ਐਂ ਮੋਰੂ ਆ ਬਈ। ਲੈ
ਕੀ ਮੁੱਲ ਦੱਸਿਆ ਸੀ ਬਾਈ ਇਹਦਾ?
ਇਹਦਾ ਮੁੱਲ ਕਰਾਉਣ ਨੂੰ ਬੂਟੇ 80 ਕਰਾ ਚਾਹੇ 85 ਕਰਾ ਲਾ, ਬਸ 75,000 ਚ ਛੋਟ ਹੀ ਕਰਨੀ ਹੈ
ਓਕੇ ਜੀ, ਹੁਣ ਆ ਗਈ ਗਾਂ 4 ਨੰਬਰ ਸੂਈ ਸਵਾਈ ਵੈੜ ਫੇਰ
ਵੀਰੇ। ਸੂਆ ਬੂਟੇ ਤੀਜਾ ਵੀਰੇ, ਕਹਿਣ ਨੂੰ ਹਾਂ ਤੀਜਾ ਸੂਆ, ਐਵੇਂ ਦੂਜਾ ਕਹਿਣ ਦਾ ਕੋਈ ਫਾਇਦਾ ਨਹੀਂ।
ਤੀਜਾ ਸੂਆ। ਤੇ ਮਗਰ ਕੀ ਆ ਗਿਆ? ਮਗਰ
ਸੂਈ ਹੋ ਗਈ 16 ਤੋਂ 17 ਦਿਨ, ਮਗਰ ਬੱਸਾ ਇਹਦੇ ਵੀਰੇ।
ਕਿੰਨਾ ਦੁੱਧ ਆ ਹੁਣ?
ਦੁੱਧ ਯਾਰ ਬਈ ਇਹ ਦਊਗੀ 20-22 ਕਿਲੋ ਹੱਦ, ਹੁਣ ਇਹ ਥੱਲੇ 14 ਕਿਲੋ ਦੁੱਧ ਆ ਬਈ, ਠੀਕ ਹੈ ਨਾ।
ਹੁਣ ਕਿੰਨਾ? ਖੋਲੋ ਜੀ ਇਹਨੂੰ ਵੀ ਤੋਰਾ ਕਰਾ ਕੇ ਚੈੱਕ।
ਥੋੜੀ ਜਿਹੀ ਬੇਟੈਲੀ ਜਿਹੀ ਆਈ ਵੀ ਆ।
ਤੇ ਰੇਟ ਫਿਰ ਇਹਦਾ ਕੀ ਆ ਗਿਆ ਪਹਿਲੇ ਦਾ?
ਰੇਟ ਜਦ ਜਮਾ ਜਾਇਜ਼ ਰੱਖਣਾ ਬੂਟੇ ਤੇ, ਇੱਕ ਆਪਾਂ ਗੱਲ ਨਾ ਵੀਡੀਓ 'ਚ ਦੱਸਣੀ ਜ਼ਰੂਰ ਆ, ਝੂਠ ਨਹੀਂ ਮਾਰਨਾ ਵੀ ਕੋਈ ਚੋ ਜੇ ਸਹੀ ਵੀ ਚੋ ਸਕਦਾ।
ਹੂੰ ਹੂੰ ਹੂੰ
ਜਿਹੜਾ ਮਗਰਲਾ ਥਣ ਇਹਦਾ, ਇਹ ਅੱਧੇ ਤੋਂ ਵੱਧ ਆ ਬਈ।
ਅੱਧੇ ਤੋਂ ਵੱਧ। ਤੇ ਬੈਡ ਫਾਰਮ ਵਾਲੀ ਬੈਡ ਆ ਗਈ ਵੱਡੀ ਹਨਾ।
ਹਾਂ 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 ਬਈ, ਨਹੀਂ ਫਾਰਮ 'ਚ ਵੀਡੀਓ ਬਣਾਈ ਵੀ ਆਪਣੀ ਸਾਰੀ।
ਮੁੱਲ 50,000 ਰੁਪਇਆ ਜੀ, ਮਾਨਤਾਨ ਤੁਹਾਡਾ ਹੋ ਜਾਣਾ। ਮੋੜ ਲਿਆ ਬਾਈ।
ਤੇ ਲੇਵਾ ਲੂਵਾ ਸਾਰੀਆਂ ਦੇ ਫਿਰ ਸਿਲੈਕਟਡ ਜੀ ਆ ਹਨਾ ਅੱਜ ਲੇਵੇ?
ਹਾਂਜੀ ਵੀਰੇ, ਬਸ ਮੁੱਲ ਕਰਾਉਣਾ ਤਾਂ 60 ਕਰਾ ਚਾਹੇ 65, ਬਸ 50 ਦੀ ਦੇਣੀ ਆ।
50 ਹੀ ਦੇਣੀ। ਓਕੇ ਜੀ, 50,000 ਦੇ ਵਿੱਚ ਤੁਹਾਨੂੰ ਮਿਲ ਜਾਣੀ ਆ। ਲਾਸਟ ਵਾਲੀ
ਉਹ ਵੀ ਥਣ ਦਾ ਕਰਕੇ ਬੂਟੇ, ਨਹੀਂ ਕੋਈ ਚੱਕਰ ਨਹੀਂ ਸੀ ਬਈ।
ਐਂਡ ਤਾਈਂ ਵੀਡੀਓ ਦੇ ਨਾਲ ਬਣੇ ਰਹੋ। ਲਾਸਟ ਤੇ ਤੁਹਾਨੂੰ ਟੌਪ ਕਲਾਸ ਇੱਕ ਹੋਰ ਜਰਸੀ ਦਿਖਾ ਦੇਣੀ ਆ। ਇਹਦੇ ਨਾਲ ਵੀ ਮਾਰਦੇ ਆ ਫਿਰ ਤਾਂ।
ਦੁਨੀਆ ਮਾਰਦੇ ਬੂਟੇ।
ਬਾਕੀ ਜਾਤ ਵਾਲੀਆਂ ਬਹਿੜਾਂ ਬਾਈ ਦੀਆਂ। ਆਹ ਦੇਖੋ ਜੀ, ਧਾਰਾਂ ਧੂਰਾਂ ਪ੍ਰੋਪਰ ਚੰਗਾ। ਮੈਂ ਕਹਿੰਦਾ ਯਾਰ ਮੋਗੇ ਵਰਗੀ ਆ ਨਾ।
ਆਹ ਥਣ ਆ ਬੂਟੇ ਦੱਸਿਆ ਵੀਡੀਓ 'ਚ ਵੀ ਦਿਖਾ ਦਿੰਦੇ ਆ, ਪਤਾ ਨਹੀਂ ਲੱਗਦਾ ਬਾਈ, ਪਰ ਆਪਾਂ ਸੱਚ ਦੱਸਣਾ, ਝੂਠ ਨਹੀਂ ਮਾਰਨਾ।
ਤੇ ਬਾਕੀ ਉਹ ਕੋਈ ਪਤਾ ਨਹੀਂ ਲੱਗਦਾ ਹਨਾ, ਜਵਾਂਦਰੂ ਹੀ ਹੁੰਦਾ ਕਹਿੰਦਾ ਦਾ।
ਲੈ ਵੀ
ਬਸ ਵੀਰੇ ਬਾਹਲਾ ਕਾਹਨੂੰ ਡੋਲਣਾ 50,000 ਦੇ ਵਿੱਚ।
ਲੈ।
ਤੇ ਆ ਜਾ ਵੀਰੇ ਹੁਣ ਲਾਸਟ ਵਾਲੀ ਜਰਸੀ ਖੋਲ ਲਾ, ਜਿਹਦੀ ਖਾਤਰ ਆਪਾਂ ਇੰਤਜ਼ਾਰ ਕਰਾਇਆ ਇਹਨੂੰ।
ਹਾਂਜੀ ਵੀਰੇ, ਇਹ ਬੂਟੇ ਲਈ ਆਪਾਂ ਫਾਰਮ ਚੋਂ ਬਾਈ, ਸਾਰਾ ਬਾਇਓ ਡਾਟਾ ਦੇਵਾਂਗੇ ਇਹਦਾ।
ਫਾਰਮ ਚ ਮੁੱਲ ਇਹਦਾ ਵੀ ਵੀਡੀਓ 'ਚ ਹੀ ਹੋਊ।
ਹਾਂ, ਵੀਡੀਓ 'ਚ ਹੀ ਕਰਾਂਗੇ ਬਾਈ।
ਲਿਆਓ ਜੀ ਇਹਨੂੰ ਵੀ ਤੋਰਾ ਕਰਾ।
ਇਹ ਬਈ ਆਪ ਤਾਂ ਹੈਗੀ ਬੂਟੇ 50 062 ਦੀ
ਸ਼ੋਰ ਆ ਗੱਲ ਕਿਉਂ ਕਹਿਣ ਵਾਲੀ ਆ।
ਰੀਜਨਲ ਵੀਰੇ, ਕਹਿਣ ਵਾਲੀ ਗੱਲ ਨਹੀਂ ਗੀ।
ਆ ਫੇਸ ਕਰੋ ਚ ਤੇ ਸੂਆ ਕਿਹੜਾ
ਸੂਆ ਰੀਜਨਲ ਬੂਟੇ ਦੂਜਾ ਹੈਗਾ ਬਾਈ,
ਯਾਰ, ਕੱਦ ਕਾਠ ਤੇ ਵੱਡੀ ਬੁੱਢੀ ਹਨਾ, ਫੁੱਲ ਸਾਈਜ਼ ਫੁੱਲ ਹਾਈਟ ਤੇ ਲੇਵਾ ਲੂਆ ਦੇਖ ਨਾ ਕੁਆਲਿਟੀ ਲੇਵੇ ਦੀ।
ਪੂਰੀ ਫੁੱਲ ਆ ਗਈ ਬਾਈ। ਇਹ ਵੱਡੀ ਆਪਾਂ ਨੂੰ 13 ਸਾਲ ਹੋ ਗਏ ਕੰਮ ਕਰਦੇ ਨੂੰ, ਐਡੀ ਜਰਸੀ ਨਹੀਂ ਆਪਾਂ ਲਈ। ਹਾਂਜੀ ਵੀਰੇ,
ਤੇ ਕਿੰਨੇ ਦਿਨ ਪੈਂਡਿੰਗ ਆ ਹੁਣ ਇਹਦੇ?
ਐਵੇਂ ਬੂਟੇ ਕਿਹਨੂੰ 5-7 ਕਹਿ ਕੇ ਦੇਣ ਦਾ ਕੋਈ ਫਾਇਦਾ ਨਹੀਂ ਵੀਰੇ, ਠੀਕ ਹੈ ਨਾ।
ਅੱਛਾ,
ਦੇਣੇ ਦੇ ਬਈ ਪਏ ਆ 12-13 ਹਜੇ।
12 13 ਯਾਰ, ਉਹਦੇ ਨੂੰ ਤਾਂ ਪੰਡਾ ਬੰਦੂ ਹਨਾ ਬੱਚੀ।
ਮੈਂ ਕਿਹਾ ਲੈ ਬਈ ਆਹ ਦੇਖ ਲੈ ਬੂਟੇ, ਇੱਕ ਗੱਲ ਨੇ ਉਹ ਨਹੀਂ ਕਹਿਣ ਵਾਲੀ ਗੱਲ ਨਹੀਂ।
ਆਹ ਦੇਖੋ ਜੀ,
32-33 ਲੀਟਰ ਦੁੱਧ ਕੰਡੇ ਦੇ ਪਲੂਣ ਨੇ ਨਾਪਿਆ ਹੋਇਆ ਬਈ।
ਵਾਕਈ ਵਾਕਈ ਯਾਰ, ਜੇ ਕਿਸੇ ਨੇ ਜਰਸੀ ਬਰੀਡ ਦੇ ਉੱਤੇ ਘਰੇ ਲਿਆ ਕੇ ਕੰਮ ਕਰਨਾ ਹਨਾ, ਜਾਂ ਕਿਸੇ ਨੇ ਫਾਰਮ ਦੇ ਵਿੱਚ ਜਰਸੀਆਂ ਕਈ ਭੈਣ ਭਰਾ।
ਬਾਕੀ ਰਿਕਾਰਡ ਵੀ ਸਾਰਾ ਦੇਵਾਂਗੇ ਕਿਹੜੇ ਸੀਮਨ ਦੀ ਆਪ। ਹਾਂਜੀ ਹਾਂਜੀ ਵੀਰੇ। ਬਾਕੀ ਇੱਕ ਗੱਲ ਹੋਰ ਆ ਬੂਟੇ, ਇਹਦੇ ਬਈ ਆਪ ਤਾਂ ਹੈਗੀ 50 062 ਦੀ, ਅੱਗੇ ਨੂੰ ਕਾਮਾ ਗਾਜੀ ਦਾ ਸੀਮਨ ਲੱਗਿਆ ਵਾ 8800 ਰੁਪਏ ਦਾ ਕਹਿੰਦੇ ਸੀਮਨ ਸੀ, ਇਹ ਆਈ ਹੋਈ ਵੀ ਵੀਰੇ, ਲਵਾਇਆ ਵਾ ਵੀਰੇ।
ਓਕੇ ਲਵਾਇਆ ਵਾ। ਓਕੇ ਜੀ, ਲੈ ਚਲੋ।
ਬਾਕੀ ਫੇਸ ਦਿਖਾ ਦੇ, ਕੋਈ ਗਾਹਾਂ ਨੂੰ ਮੰਨ ਕੇ ਨਾ ਲਵੇ, ਬੱਸੀ ਹੈਗੀ।
ਫੇਸ ਬਹੁਤ ਹੀ ਚੰਗਾ ਜੀ। ਓਕੇ ਜੀ।
ਬਾਕੀ ਕੱਦ ਦੇਖ ਲੈ ਬੂਟੇ, ਤੂੰ ਵੀ ਨਿੱਤ ਵੀਡੀਓ ਪਾਉਣਾ ਬਾਈ ਹਨਾ।
ਹਾਂ ਹਾਂ ਹਾਂ, ਇੱਕ ਦੋ ਬੰਦੇ ਹੈਗੇ ਆ ਕਹਿੰਦੇ ਕਾਮਾ ਗਾਜੀ ਦਾ ਤਾਂ ਸੀਮਨ ਹੀ ਨਹੀਂ ਮਿਲਦਾ, ਉਹੀ ਕਹਿ ਦਿੰਦੇ ਆ ਵਿੱਚੋਂ।
ਨਹੀਂ ਕਾਮਾ ਗਾਜੀ ਸਾਰਾ ਕੁਝ ਮਿਲਦਾ ਬਾਈ, ਪੈਸੇ ਲਾਉਣੇ ਪੈਂਦੇ ਹੁਣ।
ਨਹੀਂ ਉਹ ਕਈ ਵਾਰੀ ਅਗਲੇ ਕੋਲੇ ਆਇਆ ਹੁੰਦਾ ਵੀ ਖਾਣੀ।
ਪਤਾ ਚੱਕਰ ਕੀ ਹੈ ਬਾਈ, ਦੇਖ ਵਿੱਚ ਫੋਨ ਵੀ ਬਹੁਤ ਆਉਂਦੇ ਆਪਾਂ ਨੂੰ ਵੀਰਾਂ ਦੇ ਹਨਾ, ਜਦੋਂ ਅਗਲਾ ਲੱਖ ਸਵਾ ਲੱਖ ਦੀ ਬੈੜ ਤਿਆਰ ਕਰ ਰਿਹਾ, 88 ਦਾ ਸੀਮਨ ਪਿੱਛੇ ਨਹੀਂ ਖੜਦਾ।
ਕਹਿੰਦੇ ਚੈਨਲ ਵਾਲਿਆਂ ਨੇ, ਦੋ ਤਿੰਨ ਚੈਨਲ ਵਾਲਿਆਂ ਨੇ ਸੀਮਨ ਸਸਤਾ ਕਰਿਆ ਪਿਆ, ਉਹੀ ਕਹਿੰਦੇ ਹਰੇਕ ਨੂੰ ਹੀ ਕਹਿ ਦਿੰਦੇ ਜਾ ਕੇ।
ਨਹੀਂ ਨਹੀਂ ਵੀਰੇ, ਆਪਣੇ ਨਾਲ ਕੋਈ ਸੌਦਾ ਕਰ ਲੇ ਮੇਰਾ ਭਰਾ, ਦੇਖੋ ਹੁੰਦੀ ਕਿਸਮਤ ਆ, ਕੋ ਸੈਕਸਰ ਸੀਮਨ ਵੀ ਕੋਈ ਜ਼ਰੂਰੀ ਨਹੀਂ ਤਾਂ ਬੱਸੇ ਵੀ ਹੁੰਦੀਆਂ, ਬੱਸੇ ਵੀ ਬਹੁਤ ਨਿਕਲ ਜਾਂਦੇ ਆ ਬਹਿ।
ਉਹ ਕੰਮ ਹੈਗਾ। ਉਹ ਕਈ ਵਾਰੀ ਭੈਣ ਭਰਾਵਾਂ ਨੂੰ ਵਹਿਮ ਹੁੰਦਾ ਨਾ ਵੀ ਸਾਨੂੰ ਹੀ ਮਿਲਦਾ ਸੀਮਨ ਹਨਾ,
ਹਾਂ ਹਾਂਜੀ ਵੀਰੇ, ਕੋ ਆਪਾਂ ਦੁੱਧ ਦੀ ਗੱਲ ਕਰਦੇ ਆ, ਦੁੱਧ ਜਿੰਨਾ ਕਿਹਾ ਦੁੱਧ ਉਹਨਾਂ ਚਵਾ ਕੇ ਵੀ ਦੇ ਦਾਂ, ਚਾਹੇ ਕੋਈ ਆਪਣਾ ਸਾਈ ਕਰ ਲੇ।
ਚਵਾ ਕੇ ਦੇਵਾਂਗੇ। ਬਾਕੀ ਦੀ ਗੱਲ ਯਾਰ ਕਿਸੇ ਪਾਸੋਂ ਨਹੀਂ ਖੂੰਜੀ ਅੱਜ ਦੀ ਘੜੀ, ਇੰਨੀ ਕੁ ਚੰਗੀ ਆ ਹਨਾ।
ਬਹੁਤ ਚੰਗੀ ਬੱਸੀ ਆ ਬੂਟੇ, ਜੇ ਬੱਚੇ ਬੁੱਚੇ ਲੈਣੇ ਤਾਂ ਵੀ ਬਹੁਤ ਵਧੀਆ ਵੀਰੇ।
ਚਾਰ ਚੁਫੇਰੇ ਹੁਣ ਲੇਵਾ ਦਿਖਾ ਦਈਏ।
ਬਾਕੀ ਕੱਦ ਹਾਈਟ ਦਿਖਾ ਦੇ, ਬਾਕੀ ਦੇਖ ਲਾ ਲੈ।
ਆਹ ਦੇਖ ਹਜੇ ਦੇਖ ਕਿੰਨੇ ਦਿਨ ਬਾਕੀ ਪਏ ਤੇ ਲੇਵਾ ਦੇਖੀ ਮਗਰ ਦੀ ਵੀ ਮੂਹਰ ਦੀ ਵੀ ਲੈ।
ਲੈ ਵੀਰੇ ਮੈਂ ਕਿਹਾ ਲੈ ਬਾਈ, ਜਿੱਦੇ ਤਿਆਰ ਹੋ ਕੇ ਬਾਬੇ ਨਾਨਕ ਦੀ ਕਿਰਪਾ, ਜਿਹਦੇ ਵਿਕ ਗਈ ਦਾ ਕੀ ਕਹਿਣਾ, ਨਹੀਂ ਆਪਣੇ ਚੈਨਲ ਦੀ ਦੁਬਾਰੇ ਵੀਡੀਓ ਪਾਵਾਂ।
ਆਹ ਦੇਖੋ ਜੀ। ਕੈਮਰਾ ਪਾਸੇ ਕਰਨ ਨੂੰ ਜੀ ਨਹੀਂ ਕਰਦਾ ਹਨਾ, ਬੱਚੀ ਤੋਂ ਇੰਨੀ ਚੰਗੀ ਬੱਚੀ ਹੈ।
ਹਾਂ ਹਾਂ, ਬੱਸੀ ਬਹੁਤ ਚੰਗੀ ਹੈ ਬੂਟੇ, ਲੈ ਬਈ
ਆਹ ਦੇਖੋ ਜੀ, ਆਰਡਰ ਉਡਰ ਕਰੋ ਚੈੱਕ। ਤੇ ਕੱਲਾ ਕੱਲਾ ਥਣ, ਚਾਰੇ ਥਣ ਸਪੇਸ ਦੇ ਉੱਤੇ ਲੱਗੇ ਪਿਆ।
ਬਹੁਤ ਸੋਹਣੀ ਸਪੇਸ ਆ ਬੱਸੀ ਦੀ, ਕੋਈ ਪੇਟਾ ਨਹੀਂ ਹੈਗੀ ਦੇਖ।
ਤੇ ਬਾਈ ਹੁਣ ਗੱਲ ਆ ਗਈ ਜਿਹੜੀ ਮੇਨ ਹੁੰਦੀ ਆ, ਸਾਰੀ ਸਿਫਤਾਂ ਤਾਂ ਆਪਾਂ ਇਹਦੀਆਂ ਕਰ ਲਈਆਂ, ਸਾਰੀਆਂ ਹੀ ਕਰ ਲਈਆਂ ਜਿੰਨੀਆਂ ਕਹਿੰਦੇ ਸੀ।
ਹਾਂਜੀ ਵੀਰੇ, ਬਸ ਬਈ ਜਿਹੋ ਜੀ ਚੀਜ਼ ਆਪਾਂ ਉਹੋ ਜਿਹੀ ਮੁੱਲ ਰੱਖਣਾ, ਨਾ ਤਾਂ ਵੱਧ ਮੰਗਣਾ।
ਦੱਸੋ ਜੀ
ਮੁੱਲ ਕਰਾਉਣ ਬੂਟੇ ਦਾ ਕਰਾ ਲਾ ਚਾਹੇ 1,40,000 ਚਾਹੇ ਕਰਾ ਲਾ 35, 1,25,000 ਦੀ ਦੇਣੀ ਹੈ ਬਈ।
ਦੇਣੀ ਕਿੰਨੇ? ਬਾਕੀ ਦੀ ਗੱਲ ਯਾਰ ਕੋਈ ਭੈਣ ਭਰਾ ਐ ਨਾ ਕਵੇ 1.25 ਮੰਗਿਆ ਜਾਇਜ਼ ਆ।
ਹਾਂ ਹਾਂ ਬਈ।
50 ਵਾਲੀ ਖੜੀ ਆ, 50 ਮੰਗ ਲਿਆ, ਇਹਦਾ ਨਹੀਂ 125 ਮੰਗਿਆ ਹਨਾ।
ਬਈ ਜਿਹੋ ਜਿਹੀ ਚੀਜ਼ ਆ। ਹੁਣ ਬਈ ਐ ਬੂਟੇ, ਹੁਣ ਜੇ ਥਣ ਦਾ ਨਾ ਚੈੱਕ ਕਰਨ ਦਾ ਬੈਠ ਤਾਂ ਇਹ ਵੀ 1.25 ਲੱਖ ਦੀ ਸੀ।
ਚਲੋ, ਤੇ ਇੱਧਰ ਮੰਗ ਲਿਆ 75, ਇਹਦੀ ਕੁਆਲਿਟੀ ਵੀ ਬਹੁਤ ਚੰਗੀ ਆ।
ਬਹੁਤ ਚੰਗੀ ਹੈ
ਤੇ ਇੱਧਰ ਮੰਗ ਲਿਆ 68,000 ਰੁਪਏ, ਕੁਆਲਿਟੀ ਇਹਦੀ ਵੀ ਚੰਗੀ।
68,000 ਰੁਪਏ ਲੈਣ ਦੇਣ ਵਾਲਾ ਮੰਗਿਆ।
ਜਿਹੋ ਜਿਹਾ ਆਪਾਂ ਗੁੜ ਪਾਈ ਜਾਂਦੇ ਹਨਾ, ਉਹੋ ਜਿਹਾ ਮਿੱਠਾ ਹੋਈ ਜਾਂਦਾ।
ਤੂੰ ਵੀ ਵੀਡੀਓ ਜਾਂਦਾ।
ਤੇ ਆ ਯਾਰ 65,000 ਬਾਹਲਾ ਜਾਇਜ਼ ਰੇਟ ਆ ਵੀਰੇ ਤੁਹਾਨੂੰ ਇਹਦਾ ਤਾਂ ਬਾਹਲੀ ਚੰਗੀ ਵੈੜ ਹੈਗੀ।
ਨੂੰ ਬਾਈ। ਕੋਈ ਨਹੀਂ ਦਿੰਦਾ ਬਾਈ।
ਬਾਕੀ ਦੀ ਗੱਲ ਜਰੂਰ ਬਾਈ ਨਾਲ ਕਰਿਓ ਸੰਪਰਕ। ਪੰਜੇ ਸੌਦੇ ਪੰਜੇ ਤੁਹਾਨੂੰ ਦਿਖਾਏ, ਜਿਹੜੀ ਗੱਲ ਹੁੰਦੀ ਆ ਉਹ ਬੋਲੀ ਦੀ ਆ, ਬਿਨਾਂ ਗੱਲ ਤੋਂ ਨਹੀਂ ਬੋਲੀ ਦਾ। ਜੇ ਕੋਈ ਚੀਜ਼ ਮੂਹਰੇ ਹੈਗੀ ਆ ਨਾ ਤਾਂ ਬੋਲਿਆ ਜਾਂਦਾ ਵੀਰੇ। ਤੁਹਾਨੂੰ ਚੰਗੀ ਤੋਂ ਚੰਗੀ ਆਪਾਂ ਬੈਠ ਤੁਹਾਨੂੰ ਕਵਰ ਕਰਕੇ ਦਿੰਦੇ ਰਹੇਗੇ, ਐਂ ਪਿਆਰ ਦਿੰਦੇ ਰਹੋ। ਸਾਰੇ ਭੈਣ ਭਰਾਵਾਂ ਦਾ Dhillon dairy farm Bathinda channel ਦੇਖਣਾ ਦਾ ਤਹਿ ਦਿਲੋਂ ਧੰਨਵਾਦ। ਨੰਬਰ ਬਾਈ ਦਾ 8699099728, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ ਦੇ ਤਹਿਸੀਲ ਨਿਹਾਲ ਸਿੰਘ।